ਬੀਬੀ ਜੀ, ਅੱਜ ਮਕਸਦ ਕੀ ਹੈ ਪੇਸ਼ੀ ਕਰਨ ਦਾ ਤੁਹਾਡਾ?
ਦੇਖੋ, ਅੱਜ ਜਿਹੜੇ ਅਸੀਂ ਸਾਰੀ ਬਲਾਕ ਦੀ ਕਾਂਗਰਸ ਸਾਰੇ, ਜਿਹਦੇ 'ਚ ਸਾਡੇ ਅਹੁਦੇਦਾਰ ਵੀ ਨੇ, ਐਮ ਸੀ ਵੀ ਨੇ, ਕਾਂਗਰਸ ਦੇ ਹਰ ਤਰੀਕੇ ਦੇ ਹਰ ਵਰਗ ਦਾ ਸਾਡਾ ਵਰਕਰ ਤੋਂ ਲੈ ਕੇ ਸਾਰੇ ਸਾਥੀ ਬੈਠੇ ਨੇ। ਅਸੀਂ ਅੱਜ ਦਾ ਮਕਸਦ ਇਹ ਹੈਗਾ ਕਿ ਜੋ ਪੰਜਾਬ ਦੀ ਸਰਕਾਰ ਨੇ ਲੀਡਰ ਆਫ ਓਪੋਜੀਸ਼ਨ ਦੇ ਉੱਪਰ ਕੇਸ ਦਰਜ ਕੀਤਾ ਹੈ, ਉਹਦੀ ਅਸੀਂ ਡਟ ਕੇ ਕੰਡੈਮਨੇਸ਼ਨ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜੋ ਕੁਝ ਚੀਫ ਮਿਨਿਸਟਰ ਹੈ, ਉਹ ਆਫੀਸ਼ੀਅਲੀ ਸਰਕਾਰ ਉਹਦੇ ਅੰਡਰ ਹੁੰਦੀ ਹੈ ਤੇ ਉਹਦੇ ਆਰਡਰ ਚੱਲਦੇ ਹੈ, ਲੇਕਿਨ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ ਹੈ, ਉਹਨੂੰ ਸ਼ੈਡੋ ਚੀਫ ਮਿਨਿਸਟਰ ਕਹਿੰਦੇ ਆ। ਉਹ ਵੀ ਨਾਲ ਜਿਹੜਾ ਚੀਫ ਮਿਨਿਸਟਰ ਦੇ ਬਰਾਬਰ ਦੀਆਂ ਪਾਵਰਾਂ ਰੱਖਦਾ ਸੰਵਿਧਾਨ ਦੇ ਮੁਤਾਬਕ, ਉਹੀ ਰੈਂਕ, ਉਹੀ ਗੱਲ, ਉਹੀ ਬਾਤ। ਜਿੰਨੀਆਂ ਇਨਫੋਰਮੇਸ਼ਨਾਂ ਜਾਂਦੀਆਂ ਉਹਨਾਂ ਕੋਲੇ ਵੀ ਜਾਂਦੀਆਂ ਤੇ ਉਹਨਾਂ ਕੋਲੇ ਵੀ ਜਾਂਦੀਆਂ, ਸਰਕਾਰ ਬਾਉਂਡ ਹੈ ਇਸ ਗੱਲ ਦੀ। ਜੇ ਇੱਕ ਅਖਬਾਰ 'ਚ ਛਪੀ ਹੋਈ ਖਬਰ, ਬਲਕਿ ਅਖਬਾਰ ਦੇ ਵਿੱਚ ਤਾਂ ਛਪੀ ਖਬਰ ਨੇ ਕਿਹਾ ਸੀ ਕਿ ਪਚਵੰਜਾ ਜੇ ਬੰਬ ਆਏ ਆ ਇੱਥੇ, ਤੇ ਜੇ ਵਿਰੋਧੀ ਧਿਰ ਦਾ ਲੀਡਰ ਆਦੇ ਪੰਜਾਬ ਦੇ ਸਾਰੇ ਵਰਗੇ ਵਰਗਾਂ ਦੇ ਲੋਕਾਂ ਦੇ ਵਾਸਤੇ ਚਿੰਤਤ ਹੁੰਦਾ, ਸੁੱਖ ਮੰਗਦਾ ਤੇ ਸੁੱਤੀ ਸਰਕਾਰ ਨੂੰ ਜਗਾਉਂਦਾ ਹੈ ਕਿ ਤੁਸੀਂ ਦੇਖੋ ਕਿੱਥੇ ਬੈਠੇ ਹੋ ਤੁਸੀਂ, ਤੇਰਾਂ ਬੰਬ ਚੱਲ ਗਏ, ਇੰਨੇ ਅਖਬਾਰ ਵੀ ਲਿਖ ਰਹੇ ਆ ਜੇ ਹੋਰ ਆ ਰਹੇ ਆਏ ਹੈ, ਉਹ ਵੀ ਚੱਲਣੇ ਆ ਲੋਕਾਂ ਤੇ। ਔਰ ਜੋ ਜੋ ਕੁਝ ਹੋਇਆ ਥਾਣਿਆਂ ਤੇ ਕਦੇ ਸੁਣਿਆ ਨਹੀਂ ਸੀ ਕਿ ਇਸ ਤਰ੍ਹਾਂ ਸਾਡੇ ਗ੍ਰਨੇਡ ਡਿੱਗਣਗੇ, ਧਰਮ ਸਥਾਨਾਂ ਤੇ ਸੁਣਿਆ ਨਹੀਂ ਸੀ ਕਦੇ ਵੀ ਇਸ ਤਰ੍ਹਾਂ ਗਿਰਨਗੇ। ਔਰ ਇੰਡੀਵਿਜੂਅਲ ਜਿਹੜੇ ਕੁਝ ਦਿਨ ਪਹਿਲਾਂ ਤੋਂ ਕਹਿਤਾ ਕਿ ਇੱਕ ਹਿੰਦੂ ਲੀਡਰ ਤੇ ਹੋਣਾ, ਜੋ ਕਾਲੀਆ ਜੀ ਤੇ ਹੋਇਆ, ਉਹ ਸਾਰਾ ਕੁਝ ਵਾਪਰ ਰਿਹਾ। ਕੀ ਇਹ ਸਾਰਾ ਕੁਝ ਸਰਕਾਰ ਸੁੱਤੀ ਪਈ ਹੈ ਇਸ ਦੇ ਉੱਤੇ? ਤੇ ਬਲਕਿ ਐਕਸ਼ਨ ਆਪਦੇ ਲੋਕ ਜਿਹੜੇ ਐਕਟਿਵਲੀ ਤੇਰਾਂ ਬੰਬ ਬੰਬ ਹੋ ਗਏ ਤੇ ਜੇ ਉਸ ਤਰ੍ਹਾਂ ਹੀ ਅਜੇ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿੱਥੋਂ ਕੀ ਆਏ ਨੇ, ਉਹ ਉਲਟੀਆਂ ਗੱਲਾਂ ਪਾ ਕੇ ਆਪੋਜੀਸ਼ਨ ਦੀ ਜ਼ੁਬਾਨ ਬੰਦ ਕਰਨਾ ਚਾਹੁੰਦੇ ਆ। ਆਪੋਜੀਸ਼ਨ ਦੀ ਜ਼ੁਬਾਨ ਨਹੀਂ ਬੰਦ ਹੁੰਦੀ ਕਦੇ ਵੀ, ਕਿਉਂਕਿ ਜਿਹੜੀ ਹੈਗੀ ਹੈ ਲੋਕਾਂ ਦੇ ਹਰ ਮੁੱਦੇ ਉੱਪਰ, ਚਾਹੇ ਉਹ ਮੁਲਾਜ਼ਮਾਂ ਦਾ, ਚਾਹੇ ਉਹ ਕਿਸਾਨਾਂ ਦਾ, ਚਾਹੇ ਉਹ ਵਪਾਰੀਆਂ ਦਾ, ਚਾਹੇ ਬੇਰੁਜ਼ਗਾਰਾਂ ਦਾ, ਕਿਸੇ ਦਾ ਮਾਮਲਾ ਹੈ, ਉਹ ਉਠਾਉਣਾ ਆਪੋਜੀਸ਼ਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਇੱਕ ਪਾਸੇ ਸਰਕਾਰ ਹੈ ਜਿਹਨੇ ਐਕਟ ਕਰਨਾ ਹੁੰਦਾ, ਦੂਜੇ ਪਾਸੇ ਵਿਰੋਧੀ ਧਿਰ ਹੁੰਦੀ ਜਿਹਨੇ ਐਕਟ ਕਰਾਉਣਾ ਹੁੰਦਾ ਤੇ ਗਲਤ ਹੋਏ ਐਕਟ ਨੂੰ ਕੰਡੈਮ ਕਰਨਾ ਹੁੰਦਾ ਹੈਗਾ। ਅਸੀਂ ਤਾਂ ਹਮੇਸ਼ਾ ਪਿਛਲੇ ਸਮੇਂ 'ਚ ਦੇਖਿਆ ਸੀਗਾ, ਸਤਿਕਾਰ ਹੁੰਦਾ ਸੀਗਾ ਵਿਰੋਧੀ ਧਿਰ ਦੇ ਲੀਡਰ ਦਾ। ਅੱਜ ਇਹੀ ਕਾਰਨ ਹੈ ਆਲੇ ਦੁਆਲੇ ਦੇ ਸੂਬਿਆਂ ਦੀਆਂ ਸਾਰੀਆਂ ਹੀ ਪਾਰਟੀਆਂ ਦੇ ਲੋਕਾਂ ਨੇ ਇਸ ਦੀ ਨਿੰਦਿਆ ਕੀਤੀ ਹੈ। ਤੁਸੀਂ ਇਹਨੂੰ ਹੋਰ ਪਾਸੇ ਜੋੜ ਕੇ ਇੱਕ ਡਰਾਉਣਾ ਧਮਕਾਉਣਾ ਚਾਹੁੰਦੇ ਹੋ? ਕਮਲਿਓ, ਕਾਂਗਰਸ ਪਾਰਟੀ ਤਾਂ ਉਸ ਅੱਤਵਾਦ ਦੇ ਵਿੱਚ ਲੜੀ ਹੈ ਜਦੋਂ ਆਪਾਂ ਨੂੰ ਪਤਾ ਸੀ ਕਿ ਚਾਰ ਵਜੇ ਬਾਜ਼ਾਰ ਬੰਦ ਹੋ ਜਾਂਦੇ ਆ, ਲੋਕਾਂ ਵਾਸਤੇ ਲੜੇ ਹੈਗੇ ਆ। ਕਾਂਗਰਸ ਪਾਰਟੀ ਜਾਂ ਆਪਣਾ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਜਿਹਨੂੰ ਅੰਗਰੇਜ਼ ਡਰਾਉਣਾ ਚਾਹੁੰਦੇ ਸੀ ਜਲਿਆਂ ਵਾਲੇ ਬਾਗ 'ਚ ਗੋਲੀਆਂ ਚਲਾ ਕੇ, ਅੰਗਰੇਜ਼ ਦਾ ਮੂੰਹ ਮੋੜਤਾ ਸੀ, ਉੱਥੇ ਨਹੀਂ ਖੜੇ ਸੀ। ਅੱਜ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਕਿ ਉਹ ਫਲਾਨੇ ਨਾਲ ਮਿਲਿਆ, ਧਮਕੇ ਨਾਲ ਮਿਲਿਆ, ਉਹਦੇ ਨਾਲ ਮਿਲਿਆ ਵਾ, ਤੁਸੀਂ ਕਿਹਦੇ ਨਾਲ ਮਿਲੇ ਹੋ? ਤੁਹਾਡੀ ਕੋਈ ਲੀਡਰਸ਼ਿਪ ਇੱਥੇ ਪੰਜਾਬ 'ਚ ਆ ਕੇ ਲੁੱਕ ਕੇ ਬੈਠੀ ਹੈ।
ਕਿਉਂ ਨਹੀਂ ਉੱਥੇ ਬੈਠ ਕੇ ਆਪਣਾ ਕੰਮ ਕਰਦੇ? ਤੁਸੀਂ ਉੱਥੇ ਕਹਿੰਦੇ ਹੋ ਸਾਡੇ ਤੇ ਕੇਸ ਹੋਣਾ ਦੇ ਈਡੀ ਵਰਤਦੇ, ਤੁਸੀਂ ਕੀ ਕਰ ਰਹੇ ਹੋ? ਇਸ ਲਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਤਿਗੜਮਬਾਜ਼ੀਆਂ, ਲੋਕਾਂ ਦੇ ਮੁੱਦਿਆਂ ਤੋਂ ਧਿਆਨ ਜਿਹੜਾ ਭੜਕਾ ਕੇ ਹੋਰ ਪਾਸੇ ਲਿਜਾਣਾ ਚਾਹੁੰਦੇ ਨੇ। ਫੇਲਿਅਰ, ਸਾਰੇ ਮੁੱਦਿਆਂ ਉੱਤੇ ਫੇਲਿਅਰ ਹੋਈ ਹੈ ਸਰਕਾਰ ਤੇ ਹੁਣ ਧਿਆਨ ਭੜਕਾਉਣਾ ਚਾਹੁੰਦੇ ਆ ਕਿ ਹੋਰ ਪਾਸੇ ਧਿਆਨ ਲੈ ਜੀ ਖਿੱਚ ਗਏ ਸੀ। ਅੱਜ ਉਹ ਸੀਰੀਅਸਲੀ ਸਿਰ ਨਾਲ ਸਿਰ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਸਾਰੇ, ਮੈਂ ਕਹਿੰਦਾ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਹੋ ਕੇ ਵੀ ਕਿ ਦੇਖਿਓ ਕਿਤੇ ਰੱਬ ਨੇ ਜੋ ਸਾਨੂੰ ਕਸ਼ਟ ਦਿਖਾਇਆ ਸੀ ਅੱਤਵਾਦ ਵੇਲੇ, ਪਰਮਾਤਮਾ ਕਰੇ ਮੁੜ ਕੇ ਉਹੋ ਜਿਹਾ ਕੰਮ ਸਾਡੇ ਪੰਜਾਬ 'ਚ ਨਾ ਹੋਵੇ, ਜਿਹਨੂੰ ਅਸੀਂ ਦੇਖ ਰਹੇ ਹਾਂ ਕਿਤੇ ਗੈਂਗਸਟਰ, ਕਿਤੇ ਕੁਛ। ਹਰ ਬੰਦਾ, ਹਰ ਪਰਿਵਾਰ ਡਰਿਆ ਹੁੰਦਾ ਕਦੋਂ ਦੁਕਾਨ ਤੇ ਕੀ ਹੋ ਜਾਵੇ, ਕਦੋਂ ਰਾਹ 'ਚ ਜਾਂਦੇ ਬੰਦੇ ਤੋਂ ਮੋਟਰਸਾਈਕਲ ਖੋਹ ਲੈਣ, ਕਦੋਂ ਕੁਛ ਕਰ ਲੈਣ। ਅੱਜ ਤਾਂ ਰਾਜ ਹੀ ਗੈਂਗਸਟਰਾਂ ਦਾ, ਅੱਜ ਤਾਂ ਰਾਜ ਹੀ ਜਿਹੜੇ ਹੈਗੇ ਆਪਣਾ ਬਾਂਹ ਮਰੋੜਨ ਵਾਲਿਆਂ ਦਾ ਹੋ ਗਿਆ। ਸੁੱਤੀ ਕਿੱਥੇ ਪਈ ਹੈ ਸਰਕਾਰ? ਐਵੇਂ ਤੁਸੀਂ ਅਖਬਾਰਾਂ ਦੇ ਵਿੱਚ ਬਿਆਨ ਲਾ ਕੇ ਮੈਂ ਐਂ ਕਰੂੰ, ਮੈਂ ਕਰੂੰ, ਉਹਦੇ ਨਾਲ ਨਹੀਂ ਗੱਲ ਬਣਦੀ। ਅੱਜ ਸਾਰੀ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ, ਪੂਰੀ ਪੜਤਾਲ ਕਰਕੇ ਜਿਹੜੇ ਤੇਰਾਂ ਚੱਲੇ ਆ ਉਹਨਾਂ ਤੇ ਵੀ ਐਕਸ਼ਨ। ਸਾਡੇ ਵੇਲੇ ਇੱਕ ਚੱਲ ਕੇ ਜਦੋਂ ਚੱਲਿਆ ਸੀ ਨਾ ਪਹਿਲਾਂ ਸ਼ੁਰੂ 'ਚ ਦਰਬਾਰਾ ਸਿੰਘ ਜੀ ਵੇਲੇ, ਤੇਰਾਂ ਬੰਦੇ ਸਾਡੇ ਬੱਸ 'ਚੋਂ ਲਾਹ ਕੇ ਮਾਰੇ ਸੀ, ਇਸ ਕਰਕੇ ਇੱਧਰ ਅੰਮ੍ਰਿਤਸਰ ਵੱਲ, ਮਾਝੇ ਵੱਲ, ਕਿ ਇਹਨਾਂ ਦੇ ਸਿਰ ਤੇ ਕੇਸ ਦਾੜ੍ਹੀ ਨਹੀਂ ਹੈਗੀ। ਚੌਥੇ ਦਿਨ, ਪੰਜਵੇਂ ਦਿਨ ਸਾਡੀ ਸਰਕਾਰ ਤੋੜਤੀ ਸੀਗੀ। ਰਾਜੀਵ ਜੀ ਨੇ ਕਿਹਾ ਕਿ ਨਹੀਂ, ਇਹਨੂੰ ਸੰਭਾਲੋ ਤੇ ਚਾਹੇ ਇਸ ਤਰ੍ਹਾਂ ਦੀ ਗੱਲ ਜੇ ਹੋਈ ਹੈ ਤਾਂ ਇਹਨੂੰ ਸੰਭਾਲੋ। ਸੋ ਅੱਜ ਇਹ ਸਰਕਾਰ ਸਗੋਂ ਇਹ ਗੱਲ ਕਹਿਣ ਦੇ ਵਿੱਚ ਕਿ ਸਾਨੂੰ ਅਲਰਟ ਕੀਤਾ ਹੈ, ਸਾਨੂੰ ਇਹਨਾਂ ਚੁਕੰਨਾ ਕੀਤਾ, ਅਸੀਂ ਇਹ ਤੇ ਪੂਰਾ ਧਿਆਨ ਦੇਵਾਂਗੇ, ਹੋਰ ਵੀ ਸਾਨੂੰ ਸਗੋਂ ਆਪੋਜੀਸ਼ਨ ਪਾਰਟੀ ਕੀ ਦੂਜੇ ਲੋਕ ਵੀ ਜਿਹੜੀ ਹੈ ਸਾਨੂੰ ਸਹਿਯੋਗ ਦੇਣ।